ਭਾਈ ਚਰਨਜੀਤ ਸਿੰਘ ਜੀ ਖਾਲਸਾ, ਅਨੰਦਪੁਰ ਸਾਹਿਬ ਵਾਲੇ, ਮੇਰੇ ਚਾਚਾ ਜੀ।
ਵਲੌਗਰ ਬਣ ਰਿਹਾ ਤੂੰ?
ਹਾਂਜੀ, ਲੱਗੇ ਜਾਂਦੇ ਹੌਲੀ ਹੌਲੀ ਰਾਹਾਂ ਤੇ।
ਨਾ ਨਾ, ਲੱਗਾ ਰਹਿ।
ਹਾਂਜੀ।
ਬੋਲਦੇ ਯਾਰ। ਕਿਉਂ ਕਰਨੇ?
ਚਾਚੇ ਸ਼ਬੇਗ ਸਿੰਘ ਨੂੰ ਮਿਲਣ ਤੋਂ ਬਾਅਦ ਤੇ ਇੱਥੇ ਲੰਗਰ ਲਾਇਆ ਗਿਆ। ਸਤਿ ਸ੍ਰੀ ਅਕਾਲ।
Rohit Turna.
ਸਤਿ ਸ੍ਰੀ ਅਕਾਲ। ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ।
ਇੱਕ ਹਿੱਸੇ ਵਿੱਚ ਮਾਤਾਵਾਂ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ।
ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ। ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਹਰ ਆ ਗਏ। ਆਪਾਂ ਉਸ ਰਾਹ ਤੋਂ ਆਏ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 13 ਮਾਰਚ 2025, ਸਵੇਰ ਦੇ 8:05 ਤੇ ਆਪਾਂ ਪਹੁੰਚੇ ਸਾਂ ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ। ਰਾਤੀ ਆਪਾਂ ਦਰਸ਼ਨ ਕਰ ਆਏ ਗੁਰਦੁਆਰਾ ਸਾਹਿਬ ਤੇ ਆਪਾਂ ਇਸ ਗੁਰਦੁਆਰਾ ਸਾਹਿਬ ਰੁਕੇ ਸੀ, ਇੱਧਰ ਗੁਰਦੁਆਰਾ ਸਾਹਿਬ ਹੈਗਾ। ਤੇ ਕੱਲ੍ਹ ਦੀ ਵੀਡੀਓ ਅਪਲੋਡ ਤਾਂ ਕਰਤੀ ਸੀ, ਪਰ ਰੇਂਜ ਨਾ ਹੋਣ ਕਰਕੇ ਰਾਤੀ ਨਹੀਂ ਗੱਲ ਬਣੀ। ਉਹ 9 GB ਦੀ ਸੀ ਤੇ ਉਹ 1 ਕੁ GB upload ਹੋਈ ਆ। ਸਪੀਡ ਇੱਥੇ ਪੂਰਾ ਨਹੀਂ ਹੈਗੀ। ਸੋ ਬਾਹਰ ਆਏ ਹਾਂ ਤੁਰਨ ਫਿਰਨ ਵੀ ਰੇਂਜ ਆਏਗੀ, ਪਰ ਨਹੀਂ ਇੰਨੀ ਗੱਲ ਬਣਦੀ ਪਈ। ਤੇ ਹੁਣ ਆਪਾਂ ਅੰਦਰ ਚੱਲਨੇ ਆ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਆ ਤੇ ਨਾਲ ਲੰਗਰ ਛਕਾਂਗੇ ਤੇ ਫਿਰ ਅੱਗੇ ਦੀ ਯਾਤਰਾ ਚੱਲਾਂਗੇ। ਵਾਪਸ ਜਾਣਾ ਅੱਜ ਆਪਾਂ ਪਿੰਡ ਰਖੜੀ ਖੁਸ਼ਹਾਲ ਸਿੰਘ ਵਾਲਾ, ਫਿਰੋਜ਼ਪੁਰ। ਇਸ ਨੀਲੀ ਨਦੀ ਦੇ ਸਾਹਮਣੇ ਇਸ ਗੁਰਦੁਆਰਾ ਸਾਹਿਬ ਆਪਾਂ ਰਾਤ ਰੁਕੇ ਸੀ। ਰਾਤੀ ਵਿਸ਼ਰਾਮ ਕੀਤਾ ਸੀ। ਆਪਾਂ ਨੂੰ ਕਮਰਾ ਮਿਲ ਗਿਆ, ਹਾਲ ਹੀ ਮਿਲ ਗਿਆ ਸੀ ਬਹੁਤ ਵੱਡਾ, ਤੇ ਨਾਲ ਉਹਨਾਂ ਬਿਸਤਰੇ ਵੀ ਦੇ ਦਿੱਤੇ ਸੀ, ਕੰਬਲ, ਰਜਾਈਆਂ, ਗੱਦੇ। ਬਸ ਨੈਟਵਰਕ ਦੀ ਥੋੜ੍ਹੀ ਪ੍ਰੋਬਲਮ ਹੈ, ਰਾਤੀ ਸਿਮ ਹੀ ਬੰਦ ਹੋ ਜਾਂਦੀ ਸੀ ਕਿ ਚੱਲਦੀ ਨਹੀਂ ਸੀ ਪਈ, ਅਸਲੋਂ ਹੀ ਨਹੀਂ ਆਉਂਦੀ ਰੇਂਜ। ਤੇ ਬਾਹਰ ਆਏ ਆ, ਥੋੜ੍ਹੀ ਰੇਂਜ ਆਈ ਆ, ਪਰ ਵੀਡੀਓ ਨਹੀਂ ਅਪਲੋਡ ਹੋਣੀ ਆ, ਹੋ ਜਾਏਗੀ, 2-3 ਘੰਟੇ ਲੱਗਣਗੇ ਤੇ ਜਦੋਂ ਹੋ ਗਈ ਉਦੋਂ ਹੀ ਤੁਹਾਡੇ ਤੱਕ ਪਹੁੰਚ ਜਾਏਗੀ। ਬਾਕੀ ਆਪਾਂ ਹੋਰ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਜਾਵਾਂਗੇ ਰਸਤੇ 'ਚ ਜਦੋਂ ਵਾਪਸ ਜਾਵਾਂਗੇ। ਤੇ ਹੁਣ ਇਸ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਅੰਦਰ ਚੱਲ ਕੇ। ਇਸ ਦੇ ਨਾਲ ਦੋ ਨਦੀਆਂ ਨੇ, ਇੱਕ ਪਰਲੇ ਸਾਈਡ ਹੋਰ ਨਦੀ ਹੈਗੀ ਆ, ਉਹ ਇਦੋਂ ਤੇਜ਼ ਚੱਲਦੀ ਆ ਸਗੋਂ। ਪਾਣੀ ਦੋਵਾਂ ਦਾ ਸੇਮ ਹੀ ਆ, ਐਵੇਂ ਹੀ ਆ, ਨੀਲਾ ਪਾਣੀ ਆ, ਬਲੂ ਰਿਵਰ ਆ। ਬਾਕੀ ਚੱਲਨੇ ਆਪਾਂ ਅੰਦਰ, ਚਲੋ। ਵਾਹਿਗੁਰੂ ਸਤਿਨਾਮ। ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰਨੇ, ਅੰਦਰ ਚੱਲਨੇ ਆ। ਗੁਰਦੁਆਰਾ ਡੇਰਾ ਮਾਤਾ ਸਾਹਿਬ ਕੌਰ ਜੀ, ਸ਼੍ਰੀ ਅਨੰਦਪੁਰ ਸਾਹਿਬ। ਵਾਹਿਗੁਰੂ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਨਾਲ ਹੀ ਚੱਲਦਾ ਪਿਆ ਚਾਹ ਪਕੌੜਿਆਂ ਦਾ ਲੰਗਰ। ਆਪਾਂ ਲੰਗਰ ਛਕਣੇ ਆ, ਚਾਹ ਪੀਨੇ ਆ, ਫਿਰ ਚੱਲਾਂਗੇ ਅੱਗੇ ਦੀ ਯਾਤਰਾ ਤੇ। ਚਾਹ ਪਕੌੜਿਆਂ ਦਾ ਲੰਗਰ, ਗੋਭੀ ਵਾਲੇ, ਪਨੀਰ ਵਾਲੇ, ਪਾਲਕ ਗੋਭੀ। ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ, ਚਾਹ ਪਕੌੜਿਆਂ ਦਾ ਲੰਗਰ ਛਕਣ ਤੋਂ ਬਾਅਦ ਬਾਹਰ ਆ ਗਏ ਆ। ਨਾਲ ਹੀ ਆਪਣੇ ਪਿੰਡ ਮੇਰੇ ਚਾਚਾ ਜੀ ਦਰਸ਼ਬੇਗ ਸਿੰਘ, ਉਹਨਾਂ ਦੇ ਹੋਰ ਨਾਲ ਸਿੰਘ, ਉਹਨਾਂ ਲੰਗਰ ਲਾਇਆ ਵਾ ਇੱਧਰ। ਇਹ ਗੁਲਾਬ ਜਾਮੁਨ ਦਾ ਲੰਗਰ ਆ ਤੇ ਆਪਾਂ ਉਹਨਾਂ ਨੂੰ ਮਿਲਣ ਚੱਲੇ ਆ ਚਾਚੇ ਹੋਣਾਂ ਨੂੰ। ਹੁਣ ਪਤਾ ਨਹੀਂ ਕਿੱਧਰ ਦੀ ਜਾਣਾ ਹੈ। ਨਾਲ ਹੈਗਾ ਤਾਂ ਨਾਲ ਹੀ ਹੈ, ਪਰ ਕੰਧ ਏ, ਹੁਣ ਜਾਂ ਤਾਂ ਕੰਧ ਟੱਪਣੀ ਪਏਗੀ ਤੇ ਜਾਂ ਇੱਥੋਂ ਰਾਹ ਲੱਭਣੇ, ਰਾਹ ਜੇ ਲੱਭਦਾ ਤਾਂ। ਇਧਰ ਚੈੱਕ ਕਰੋ, ਨਦੀ ਵਗਦੀ ਫਿਰ। ਵਿਊ ਬਹੁਤ ਸੋਹਣਾ ਹੈ। ਚਲੋ ਵੀ ਐਂ ਦੀ ਚੱਲਨੇ ਆ। ਮੈਨੂੰ ਇਹ ਸੀ ਕਿਤੇ ਕੰਧ ਟੱਪਣੀ ਹੋਵੇ ਤਾਂ ਤਾਂ ਵੀ ਠੀਕ ਹੈ ਵੀ ਪੌੜੀ ਲੈ ਕੇ ਕੰਧ ਵੀ ਟੱਪ ਸਕਨੇ ਆ, ਪਰ ਹੁਣ ਐਂ ਦੀ ਚੱਲਨੇ ਆ ਤੁਰ ਕੇ। ਵੇਖੋ ਕਿੰਨਾ ਚੱਲਣਾ ਪੈਂਦਾ ਆਪਾਂ ਨੂੰ। ਟੱਪਣੀ ਇੱਥੋਂ ਹੀ ਕੰਧ ਹੀ ਪੈਣੀ ਮੈਨੂੰ ਜਿੱਥੋਂ ਤੱਕ ਲੱਗਦਾ ਪਿਆ। ਇੱਧਰ ਤਾਂ ਚੜ੍ਹ ਜਾਂਗੇ ਝਾੜੀਆਂ ਥਾਣੀ, ਉਹ ਵੇ ਸਾਰੇ ਉੱਧਰ ਦੀ ਹੋ ਗਏ। ਭੱਜ ਕੇ ਵੀ ਰੋਹਿਤ, ਰੋਹਿਤ ਭੱਜ ਕੇ। ਵਿਊ ਚੈੱਕ ਕਰੋ, ਪਹਾੜਾਂ ਦਾ ਵਿਊ। ਚਲੋ, ਚਲੋ, ਚਲੋ।
ਉਹਨਾਂ ਲਈ ਪੁਲ ਬਣਾ ਦੋ, ਖਿੱਚ ਇਹਨੂੰ ਧਿਆਨ ਨਾਲ।
ਓ ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਉਹਨੇ ਆਪਦਾ ਨਹੀਂ ਜ਼ੋਰ ਲਾਉਂਦਾ। ਮੈਨੂੰ ਲੱਗ ਰਿਹਾ
ਤੇ ਉਹਨੇ ਜ਼ੋਰ ਲਾਇਆ ਤੇ ਤੁਹਾਨੂੰ ਥੱਲੇ ਲੈ ਆਣਾ। ਚਲੋ ਯਾਰ, ਚੱਲ ਜੋਬਨ। ਚਲੋ। ਇੱਥੋਂ ਆਪਾਂ ਲੰਘ ਕੇ ਆਏ ਆ ਤੇ ਪਹੁੰਚ ਗਏ ਅੰਦਰ, ਮਿਲਨੇ ਚਾਚੇ ਹੋਣਾਂ ਨੂੰ। ਸਤਿ ਸ੍ਰੀ ਅਕਾਲ। ਚਾਚੇ ਸ਼ਬੇਗ ਸਿੰਘ ਨੂੰ ਮਿਲਣ ਤੋਂ ਬਾਅਦ ਤੇ ਇੱਥੇ ਲੰਗਰ ਲਾਇਆ ਗਿਆ, ਚਿੱਟੇ ਕਾਲੇ ਗੁਲਾਬ ਜਾਮਣ, ਬਰਫੀ ਤੇ ਗਰਮ ਜਲ ਤੇ ਨਾਲ ਪ੍ਰਸ਼ਾਦੇ ਦਾ ਵੀ ਲੰਗਰ ਚੱਲਦਾ ਪਿਆ। ਤੇ ਆਪਾਂ ਲੰਗਰ ਛਕਣ ਤੋਂ ਬਾਅਦ, ਚਾਚਾ ਜੀ ਨੂੰ ਮਿਲਣ ਤੋਂ ਬਾਅਦ ਹੁਣ ਚੱਲੇ ਆਂ ਵਾਪਿਸ। ਚੈੱਕ ਕਰੋ ਜੀ, ਪਾਣੀ ਐਡਾ ਤੇਜ਼ ਆਣ ਡਿਆ। ਮੈਂ ਰਾਤੀ ਕਿਹਾ ਸੀਗਾ ਵੀ ਸਵੇਰੇ ਵੇਖਣ ਆਵਾਂਗੇ। ਪਾਣੀ ਚੈੱਕ ਕਰੋ ਵੀ ਉਧਰ ਨੈਣਾ ਦੇਵੀ, ਮਾਤਾ ਨੈਣਾ ਦੇਵੀ ਦਾ ਮੰਦਿਰ।
ਹੁਣ ਆਪਾਂ ਚੱਲੇ ਆਂ, ਪਤਾ ਹੀ ਨਹੀਂ ਕਿੱਥੇ ਚੱਲੇ ਆਂ, ਜਾਂ ਤਾਂ ਆਨੰਦਗੜ੍ਹ ਕਿਲ੍ਹੇ ਨੂੰ ਚੱਲਾਂਗੇ। ਜਿੱਧਰ ਜਾਣਗੇ ਚਾਚੇ ਹੋਣੀਂ ਲੱਗੇ ਚੱਲਾਂਗੇ, ਇੱਕ ਵਾਰੀ ਤੁਰ ਪਏ ਆਂ।
ਗੁਰੂ ਕੇ ਨਗਰ ਵਾਸਤੇ ਬੇਅੰਤ ਅਰਦਾਸ ਕਰੇ, ਸੱਚੇ ਪਾਤਸ਼ਾਹ, ਕਿਹੜੇ ਖਜ਼ਾਨੇ ਚੋਂ ਮਾਇਆ ਖਜ਼ਾਨੇ।
ਪੁਲਿਸ ਸਿਕਿਉਰਿਟੀ ਬਹੁਤ ਜ਼ਿਆਦਾ। ਚਿੜੀਆਂ ਚੈੱਕ ਕਰੋ ਕਿੰਨੀਆਂ। ਨਿੱਕੀਆਂ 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 ਚਿੜੀਆਂ, ਨਿੱਕੀਆਂ ਨਿੱਕੀਆਂ। ਆਪਾਂ ਨਹਿਰ ਦੇ ਨਾਲ ਨਾਲ ਲੱਗੇ ਜਾਂਦੇ ਆਂ। ਇਹ ਚਾਚਾ ਜੀ ਨੂੰ ਮਿਲਣਾ, ਆਪਣੇ ਪਿੰਡ ਦੇ ਹੀ ਨੇ ਚਾਚਾ ਚਰਨਜੀਤ ਸਿੰਘ ਜੀ। ਉਹ ਇੱਥੋਂ ਦੇ ਕਾਲਜ ਆ, ਸਿੱਖ ਮਿਸ਼ਨਰੀ ਕਾਲਜ, ਉੱਥੋਂ ਦੇ ਪ੍ਰਿੰਸੀਪਲ ਨੇ ਤੇ ਉਹਨਾਂ ਨੂੰ ਆਪਾਂ ਮਿਲਣਾ। ਪਿੰਡ ਦੇ, ਪਿੰਡ ਹੀ ਆਪਣੇ ਰਹਿੰਦੇ ਰਹੇ ਨੇ, ਹੁਣ ਇੱਧਰ ਆ ਗਏ ਆ ਅਨੰਦਪੁਰ ਸਾਹਿਬ। ਇੱਥੋਂ ਦੇ ਪ੍ਰਿੰਸੀਪਲ ਨੇ ਕਾਲਜ ਦੇ, ਸੋ ਉਹਨਾਂ ਨੂੰ ਮਿਲਾਂਗੇ। ਆ ਜਾਓ ਯਾਰ।
ਨਾਲ ਹੀ ਤਾਰਾਗੜ੍ਹ, ਤਾਰਾਗੜ੍ਹ ਸੀ। ਹਾਂ, ਉਥੋਂ ਉਰਲੇ ਪਾਸੇ। ਆਹੋ। ਇੱਕ ਭਾਈ ਕਨ੍ਹਈਆ।
ਗੱਲਾਂ ਮਾਰਦੇ ਨਹਿਰ ਦੇ ਕਿਨਾਰੇ, ਸੋਹਣਾ ਜਿਹਾ ਵਿਊ ਤੇ ਆਪਾਂ ਲੱਗੇ ਜਾਂਦੇ ਆਂ।
ਪਿਆਰ ਜ਼ਰੂਰੀ, ਪਿਆਰ ਹੋਰ ਚੀਜ਼ ਹੁੰਦੀ ਹੈ, ਆਪਾਂ ਸਾਰੇ ਹੀ ਹੁੰਦੇ ਨੇ। ਜਦੋਂ ਆਹਰ ਹੋ ਜਾਂਦਾ ਨੂੰ ਫਿਰ।
ਭਾਈ ਚਰਨਜੀਤ ਸਿੰਘ ਜੀ ਖਾਲਸਾ, ਅਨੰਦਪੁਰ ਸਾਹਿਬ ਵਾਲੇ, ਮੇਰੇ ਚਾਚਾ ਜੀ।
ਹੋਰ ਮਹਾਰਾਜ, ਕਿਰਪਾ ਜੀ, ਕਿਰਪਾ। ਚਲੋ, ਘਰ ਨੂੰ ਚੱਲਦੇ ਆਂ।
ਤੁਸੀਂ ਸੁਣਾਓ? ਨਹੀਂ, ਘਰ ਨੂੰ ਨਹੀਂ, ਬਸ ਦਰਸ਼ਨ ਕਰਨੇ।
ਉਹ ਆ ਵੇ, ਉਹ ਜਿੱਥੇ ਉਹ ਝੰਡੇ ਵਾਲੇ ਆ, ਉੱਥੋਂ ਉੱਪਰ ਨੂੰ ਚੜ੍ਹ ਜਾਣਾ।
ਇਹ ਕਲੋਨੀ ਇੱਧਰ?
ਹਾਂ, ਆਹ ਕਲੋਨੀ ਇੱਧਰ ਪੈਸੇ ਪਾਸੇ।
ਦਰਸ਼ਨ ਕਰ ਲਏ।
ਹੋਰ ਚਾਚਾ ਜੀ?
ਨਹੀਂ,
ਇਹ ਵਲੌਗਰ ਮੁੰਡਾ ਪਹਿਲਾਂ ਬਣਾ ਰਿਹਾ ਸੀ।
ਇਹ ਰੋਹਿਤ ਦਾ, ਹਾਂ, ਦੇਖਦੇ ਰਹੀਦਾ।
ਇਹ ਤਾਂ ਉੱਥੇ ਲਾਈਵ ਵੀ ਇਹਨੇ ਕੀਤਾ ਸੀਗਾ, ਆਪਣਾ ਗੁਰਦੁਆਰਾ ਸਾਹਿਬ ਜੀ।
ਗੁਰਦੁਆਰਾ ਸਾਹਿਬ।
ਦੋ ਗੇੜੇ ਲੱਗਣਗੇ ਤੇ ਦੋ ਗੇੜਿਆਂ 'ਚ ਚਲੇ ਜਾਵਾਂਗੇ ਸਾਰੇ।
ਮੇਰੀ ਗੱਲ ਸੁਣੋ।
ਅੱਧੇ ਤੁਰ ਕੇ।
ਹੈਲੋ, ਸੁੱਖੇ।
ਤੇ ਹਾਂਜੀ, ਲੱਗੇ ਜਾਂਦੇ ਹੌਲੀ ਹੌਲੀ ਰਾਹਾਂ ਤੇ।
ਵਲੌਗਰ ਬਣ ਰਿਹਾ ਤੂੰ? ਨਾ, ਨਾ, ਲੱਗਾ ਰਹਿ।
ਹਾਂਜੀ।
ਇਹ ਭਾਈ ਸਾਹਿਬ ਕਿਹੜਾ ਫਿਰ ਏਰੀਆ ਭਾਈ ਦਾ?
ਇਹ ਕਲੋਨੀ ਦਾ ਨਾਂ ਹੈ ਸੁੱਖ ਸਹਿਜ।
ਸੁੱਖ ਸਹਿਜ, ਅੱਛਾ ਜੀ।
ਐਨਕਲੇਵ।
ਆਪਾਂ ਗੱਡੀ ਤੇ ਆਏ ਤੇ ਇੱਧਰ ਬਾਈ ਤੁਰ ਕੇ ਹੀ ਆ ਗਏ ਸ਼ਾਰਟਕਟ ਮਾਰ ਕੇ।
ਉੱਪਰ ਕਿਰਾਏ ਤੇ ਦੇ ਦਿੱਤਾ ਸੀ ਬਾਹਰੇ ਬਾਹਰ। 9-10 ਹਜ਼ਾਰ ਉੱਪਰੋਂ ਆ ਜਾਂਦਾ। ਬੈਡਰੂਮ ਦੋ ਥੱਲੇ, ਦੋ ਉੱਪਰ, ਦੋ ਬਾਥਰੂਮ ਥੱਲੇ, ਦੋ ਉੱਪਰ, ਕਿਚਨ ਉੱਪਰ ਥੱਲੇ।
ਮੈਂ ਦੇਖਣਾ ਕੋਈ ਨਹੀਂ, ਤੁਸੀਂ ਚਲੋ। ਮੈਂ ਵੇਟ ਕਰਾਂ।
ਹਾਂ। ਬੋਲਦੇ ਯਾਰ। ਕਿਉਂ ਕਰਨੇ?
ਚਾਚੇ ਕੇ ਘਰੇ ਪਹੁੰਚੇ ਸਾਂ, ਚਾਹ ਪਾਣੀ ਪੀਤਾ ਤੇ ਹੁਣ ਵਾਪਸੀ ਦੀ ਤਿਆਰੀ। ਠੀਕ ਹੈ ਚਾਚਾ ਜੀ।
ਚੰਗਾ ਪੁੱਤ।
ਠੀਕ ਹੈ।
ਠੀਕ ਹੈ ਜੀ। Okay, okay.
Okay. ਬਹੁਤ ਖੁਸ਼ੀ ਹੋਈ ਚਾਚਾ ਜੀ ਨੂੰ ਮਿਲ ਕੇ। ਓਕੇ ਚਾਚਾ ਜੀ। ਬਾਏ। ਮੇਰੀ ਨਿੱਕੀ ਭੈਣ। ਸਮਾਂ 11:45 ਤੇ ਆਪਾਂ ਗੱਡੀ ਕੋਲ ਪਹੁੰਚ ਗਏ ਆਂ। ਪਹਿਲਾਂ ਆਪਾਂ ਸ਼ਬੇਗ ਸਿੰਘ ਚਾਚੇ ਨੂੰ ਮਿਲ ਕੇ ਆਏ ਤੇ ਫੇਰ ਆਪਾਂ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਉਹਨਾਂ ਨੂੰ ਮਿਲੇ ਤੇ ਉਹਨਾਂ ਦੇ ਘਰੇ ਗਏ, ਪਰਿਵਾਰ ਨੂੰ ਮਿਲੇ ਤੇ ਬਹਿ ਕੇ ਗੱਲਾਂ ਬਾਤਾਂ ਕੀਤੀਆਂ। ਤੇ ਹੁਣ ਆਪਾਂ ਪਹੁੰਚ ਗਏ ਆਂ ਗੱਡੀ ਕੋਲ। ਸਮਾਂ 11:45 ਹੋ ਗਏ ਨੇ। ਤੇ ਹੁਣ ਚੱਲਨੇ ਆਂ ਵਾਪਸੀ ਤੇ ਵਾਪਸ ਜਾਂਦੇ ਜਾਂਦੇ ਆਪਾਂ ਹੋਰ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ। ਸਤਿ ਸ੍ਰੀ ਅਕਾਲ।
ਨਹੀਂ, ਹੁਣ ਕਹਿੰਦੇ ਗੁਰੂ ਕਿਲੇ ਉੱਥੇ। ਉਹ ਤਾਂ ਪਰਾਂ ਹੈ, ਇੱਧਰ ਥੋੜ੍ਹੀ। ਨਹੀਂ ਯਾਰ, ਇਹ ਤਾਂ ਪਰਾਂ ਨੂੰ ਹੈ।
ਯਾਰ, ਇੱਥੇ ਆ ਕੇ ਕਿੱਡੀ ਵੱਡੀ ਨਦੀ ਹੋ ਗਈ। ਬਹਿ ਜਾ, ਚਲਾ ਜਾ।
ਉਹਨੇ ਥਾਂ ਵੀ ਬਣਾ ਲਈ।
ਜੀ ਆਇਆਂ ਨੂੰ ਗੁਰਦੁਆਰਾ ਦੁੱਖ ਭੰਜਨ ਸਾਹਿਬ, ਟੱਪਰੀਆ ਬੜਾ ਪਿੰਡ। ਆਪਾਂ ਇੱਥੇ ਪਹੁੰਚ ਗਏ ਆਂ। ਲੰਗਰ ਤਾਂ ਡਰਾਈਵਰ ਨੇ ਆਪਣੇ ਲੰਗਰ ਛਕਣਾ, ਬਾਕੀਆਂ ਨੇ ਛਕਿਆ ਤੇ ਆਪਾਂ ਜਲ ਛਕਣਾ। ਤ੍ਰੇਹ ਬਹੁਤ ਲੱਗੀ ਹੋਈ ਹੈ ਤੇ ਜਲ ਛਕਣੇ ਤੇ ਬਸ ਫਿਰ ਡਰਾਈਵਰ ਲੰਗਰ ਛਕ ਲੇ, ਫਿਰ ਚੱਲਾਂਗੇ। ਆਪਾਂ ਪਹੁੰਚ ਚੁੱਕੇ ਆਂ, ਬੱਸ ਚੱਲਨੇ ਆਂ 5 ਕੁ ਮਿੰਟਾਂ ਨੂੰ ਅੱਗੇ ਦੀ ਯਾਤਰਾ। ਵਾਪਸੀ ਪਿੰਡ ਰਖੜੀ ਖੁਸ਼ਹਾਲ ਸਿੰਘ ਵਾਲਾ ਫਿਰੋਜ਼ਪੁਰ। ਆਪਾਂ ਰਾਹ 'ਚ ਗੁਰਦੁਆਰਾ ਸਾਹਿਬ ਹੋਰ ਦਰਸ਼ਨ ਕਰਾਂਗੇ। 12:45 ਹੋ ਗਿਆ ਚਾਚੇ, 1 ਵੱਜ ਗਿਆ ਤੇ ਆਪਾਂ ਪਹੁੰਚ ਚੁੱਕੇ ਆਂ ਗੁਰਦੁਆਰਾ ਪਰਿਵਾਰ ਵਿਛੋੜਾ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ।
ਆਪਾਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ ਤੇ ਨਾਲ ਹੀ ਆਪਾਂ ਨਗਰ ਕੀਰਤਨ ਮਿਲ ਪਿਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿਨਾਮ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਥੱਲੇ ਆ ਗਏ ਆ ਤੇ ਹੁਣ ਚੱਲਦੇ ਆਪਾਂ ਅੱਗੇ। ਚਾਚੇ ਹੁਣੀ ਇੱਧਰ ਖੜੇ, ਵੇਖਣੇ ਹੁਣ ਕਿੱਧਰ ਚੱਲਣਾ। ਇੱਕ ਵਾਰੀ ਗੱਡੀ ਕੋਲ ਪਹੁੰਚਣੇ ਆ। ਗੁਰਦੁਆਰਾ ਸਾਹਿਬ ਦਰਸ਼ਨ ਕਰ ਆਏ ਤੇ ਆਣ ਕੇ ਇੱਧਰ ਪਾਪੜਾਂ ਦੇ ਉਦਾਲੇ ਫੇਰ ਹੋ ਗਏ ਆ। ਸਾਰਿਆਂ ਨੇ ਪਾਪੜ ਲੈ ਲਏ ਫੇਰ, ਵਧੀਆ ਲੱਗਦੇ ਨੇ। ਆਪਣੀ ਗੱਡੀ ਕਿੱਥੇ ਖੜੀ ਆ? ਉਹ ਅੱਗੇ ਗੱਡੀ ਖੜੀ ਆ। ਆਪਣੀ ਗੱਡੀ ਖੜੀ ਤਿਆਰ ਤੇ ਬਸ ਚੱਲਦੇ ਆ। ਚਲੋ।
ਉਹ ਗੱਡੀ ਖੜ੍ਹੀ ਆਪਣੀ। ਸਮਾਨ ਸਮੂਨ ਲੈ ਲਿਆ ਥੋੜ੍ਹਾ ਬਹੁਤਾ, ਮੈਂ ਵੀ ਲੈਣਾ ਸੀਗਾ, ਪਰ ਲੈਣਾ ਜ਼ਿਆਦਾ ਮਾਤਰਾ 'ਚ ਸੀ, ਇੰਨੇ ਮਿਲਿਆ ਨੀਗਾ। 10-12 ਚੀਜ਼ਾਂ ਲੈਣੀਆਂ ਸੀ ਇੱਕੋ ਵਰਗੀਆਂ, ਜਵਾਕ ਬਹੁਤ ਨੇ ਤੇ ਨਹੀਂ ਫਿਰ ਗੱਲ ਬਣੀ ਤੇ ਨਹੀਂ ਲਈਆਂ। ਜੇ ਅੱਗੋਂ ਕਿਤੇ ਮਿਲ ਗਈਆਂ ਤੇ ਠੀਕ ਏ, ਨਾ ਮਿਲੀਆਂ ਤੇ ਤਾਂ ਵੀ ਠੀਕ ਏ ਫਿਰ। ਕੋਈ ਨਹੀਂ, ਜਵਾਕਾਂ ਨੂੰ ਕਹਾਂਗਾ ਹੋਲੀ ਮੇਰੇ ਪੱਲਿਓਂ ਮਨਾ ਲਿਆ ਜੇ ਫਿਰ, ਹੋਰ ਕੀ ਏ। ਬਾਕੀ ਚੱਲਨੇ ਆਪਾਂ, ਪਾਪੜਾਂ ਦੀ ਢੇਰ ਪੱਟੀ ਖੜ੍ਹੇ ਨੇ। ਚਲੋ ਪਾਪੜ ਖਾ ਕੇ ਤੇ ਚੱਲਨੇ ਆਪਾਂ, ਇੱਕ ਗੁਰਦੁਆਰਾ ਸਾਹਿਬ ਹੋਰ ਆਪਾਂ ਦਰਸ਼ਨ ਕਰਨਾ।
Rohit Turna.
Sat Sri Akal.
Rohit Turna. Rohit Rohit Turna.
Rohit Turna.
Turna. TURNA।
ਕਰ ਲਾ ਇੱਕ। ਸਤਿ ਸ੍ਰੀ ਅਕਾਲ।
ਓਏ ਲੱਤ ਪਰੇ ਨਹੀਂ ਕਰਨੀ। ਓਏ ਇੱਕ ਮਿੰਟ ਜੱਗ, ਲੱਤ ਤਾਂ ਪਰੇ ਕਰ। ਇੱਕ ਆ ਚਾਚੇ ਟੋਨੇ ਨੇ ਖਿਲਾਰੀ ਹੋਈ ਲੱਤ।
ਲੱਤ ਦਾ ਕਿਆ ਕਰ? ਹਾਂ, ਪਾਪੜ ਸਾਰੇ ਖਾਣ ਡਏ। ਚਲੋ, ਚਲੋ।
ਉਹ ਉਖਲੀ ਕਹਿੰਦਾ।
ਉਹ ਬੋਲਾ ਨਹੀਂ ਆ ਰਹੀ ਯਾਰ, ਇੱਧਰ ਦੇਖੋ।
ਨੀਲੀ ਨਦੀ ਦੇ ਨਾਲ ਨਾਲ ਆਪਾਂ ਲਗੇ ਜਾਂਦੇ ਆਂ। ਕਿਤੇ ਵੱਡੀ ਹੋ ਜਾਂਦੀ, ਕਿਤੇ ਅਸਲੀ ਛੋਟੀ ਹੋ ਜਾਂਦੀ। ਬੰਨ ਲੱਗੇ ਹੋਏ ਨੇ।
ਸਾਰੇ ਪਾਸੇ ਲਿਖਿਆ।
ਬਈ ਥੱਲੇ ਹੀ ਜਾਣਾ ਬਈ। ਉਹੀ ਆ ਗੁਰਦੁਆਰਾ ਯਾਰ।
ਇਤਿਹਾਸਿਕ ਅਸਥਾਨ ਗੁਰਦੁਆਰਾ ਸਾਹਿਬ। ਮੈਂ ਨਾ ਛੱਪੜ ਏ, ਮੱਛੀਆਂ ਰੱਖਣੀਆਂ, ਉਹ ਵੇਖੀਂ ਜਾਲ ਬੰਨ੍ਹਿਆ ਹੋਇਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ 33 ਕਿਲੋਮੀਟਰ ਦੂਰ। ਯਾਦਗਾਰ ਸੰਤ ਬਾਬਾ ਕੁੰਮਾ ਮਾਸ਼ਕੀ ਜੀ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ। ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਆਪਾਂ। 2:15 ਹੋ ਗਏ ਨੇ।
ਇੱਕ ਹਿੱਸੇ ਵਿੱਚ ਮਾਤਾਵਾਂ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਤੇ ਇੱਕ ਹਿੱਸੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ।
ਥੋੜ੍ਹੀ ਦਾਦੀ ਮਾਂ ਨਿੱਕੀਆਂ ਜਿੰਦਾਂ ਨੂੰ ਨਾਲ ਲੈ ਕੇ ਝੌਂਪੜੀਆਂ 'ਚ ਬੈਠ ਗਏ। ਗੰਗੂ ਪਾਪੀ ਰਾਤ ਨੂੰ ਆਇਆ, ਇੱਥੋਂ ਉਹਨਾਂ ਨੂੰ ਆਪਣੇ ਘਰ ਘਸੀਟ ਲਿਆ। ਤੇ ਨਾ ਭੁੱਲਣ ਵਾਲੇ ਪਰਿਵਾਰ ਵਿਛੋੜਾ ਬਹੁਤ ਸਾਰਾ ਸਤਿਕਾਰਯੋਗ ਬੀਤੀ ਰਾਤ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਗੰਗੂ ਪਾਪੀ ਦੇ ਘਰ ਇਸ ਥਾਂ ਤੇ ਨਬੀਲ ਕੀਤੀ।
ਪਹਿਲੀ ਵਾਰ ਅਸਲੀ ਆ ਹੈ ਆਪਣੀ ਫੋਟੋ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਤੇ ਹੁਣ ਆਪਾਂ ਚੱਲਦੇ ਆਂ ਵਾਪਸ ਘਰਾਂ ਨੂੰ। ਆਪਾਂ ਵਾਪਸ ਜਾ ਰਹੇ ਸਾਂ ਤੇ ਹੁਣ ਰਾਹ ਰਸਤੇ 'ਚ ਜੇ ਕੋਈ ਗੁਰਦੁਆਰਾ ਸਾਹਿਬ ਆਇਆ ਤੇ ਦਰਸ਼ਨ ਜ਼ਰੂਰ ਕਰਾਂਗੇ। ਚਲੋ ਵੀ ਬਹਿ ਗਏ ਗੱਡੀ ਤੇ, ਚਲੋ ਵਾਪਸ ਘਰਾਂ ਨੂੰ। ਯਾਤਰਾ ਦੀ ਸਮਾਪਤੀ ਕਰਨੀ ਆ ਹੌਲੀ ਹੌਲੀ, ਹੌਲੀ ਹੌਲੀ ਘਰਾਂ ਨੂੰ ਚੱਲਦੇ ਆਂ।
ਆਹ ਇਹ ਦਰਿਆ ਭਰਿਆ ਹੋਇਆ। ਮੱਛੀ ਫਾਰਮ।
ਪੁਲ ਵੇਖੋ ਕਿੰਨਾ ਸੋਹਣਾ ਬਣਿਆ। ਖਾਲਸੇ ਦਾ ਝੰਡਾ। ਨਿਸ਼ਾਨ ਰਹਿਣ।
ਜਾ ਹੀ ਨਹੀਂ ਜਾਂਦਾ। ਚੱਲ ਜਾਣਾ ਹੀ।
ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ। ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ, ਦਰਸ਼ਨ ਕਰਨੇ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ। ਸਾਰੇ ਪਾਸੇ ਫੁੱਲ, ਫੁੱਲ ਹੀ ਫੁੱਲ, ਬਹੁਤ ਸੋਹਣੇ ਜਿਹੇ ਲੱਗ ਰਹੇ ਨੇ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਹਰ ਆ ਗਏ। ਆਪਾਂ ਉਸ ਰਾਹ ਤੋਂ ਆਏ ਆਂ। ਸਤਲੁਜ ਦਰਿਆ।
ਸਾਈ ਮਤ ਸਾਈ ਬੁੱਧ ਸਿਆਣਪ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਹਰ ਆ ਗਏ ਆਂ। ਇਹ ਟਰੈਕਟਰ ਚੈੱਕ ਕਰੋ, ਬਹੁਤ ਤਗੜੇ ਤਗੜੇ ਸਜਾਏ ਨੇ। ਤੇ ਆਪਾਂ ਬਹਿਨੇ ਗੱਡੀ ਤੇ, ਤੇ ਚੱਲਣੇ ਅੱਗੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਰੋਪੜ ਲੰਘ ਕੇ ਤੇ ਲੰਗਰ ਦੇ ਵਦਾਲੇ ਫੇਰ ਹੋ ਗਏ ਆਂ। ਰੋਹ ਦਾ ਲੰਗਰ, ਰੋਹ ਦਾ ਲੰਗਰ। ਕਰਨਵੀਰ ਸੇਵਾ ਤੇ ਲੱਗ ਗਿਆ। ਠੀਕ ਹੈ, ਆਪਣੀ ਗੱਡੀ ਆ ਗਈ ਤੇ ਬਹਿਨੇ ਆਪਾਂ। ਰੋਹ ਦਾ ਲੰਗਰ ਛਕ ਲਿਆ ਤੇ ਚਲੋ ਚੱਲੀਏ। ਆ ਜਾ, ਆ ਜਾ। ਉਹ ਆਪਣੀ ਗੱਡੀ ਖੜ੍ਹੀ ਤੇ ਪਕੌੜਿਆਂ ਦਾ ਲੰਗਰ ਸੁੰਚ ਆਇਆ ਮਤਲਬ, ਤੇ ਲੰਗਰ ਛਕਣ ਚੱਲੇ ਆਂ। ਹਾਈਵੇ। ਚਾਹ ਪਕੌੜਿਆਂ ਦਾ ਲੰਗਰ। ਚਾਹ ਪਕੌੜਿਆਂ ਦਾ ਲੰਗਰ ਆ ਪੈਲਸ ਦੇ ਮੂਹਰੇ ਲੱਗਾ, ਬੂਹੇ ਅੱਗੇ, ਤੇ ਆਪਾਂ ਅੰਦਰ ਬਹਿ ਕੇ ਚਾਹ ਪਕੌੜਿਆਂ ਦਾ ਲੰਗਰ ਛਕਣੇ ਪਏ ਆਂ। ਚਾਹ ਪਕੌੜਿਆਂ ਦਾ ਲੰਗਰ ਛਕਣ ਤੋਂ ਬਾਅਦ ਚੱਲਨੇ ਆਪਾਂ ਅੱਗੇ, ਤੇ ਉਹ ਆਪਣੀ ਗੱਡੀ ਉੱਧਰ ਖੜ੍ਹੀ ਆ। ਬਸ ਇੱਥੋਂ ਫਿਰੋਜ਼ਪੁਰ 143 ਕਿਲੋਮੀਟਰ ਰਹਿ ਗਿਆ। ਬਸ ਆਪਾਂ ਤੁਰਨ ਲੱਗੇ ਆਂ। 2-4 ਮਿੰਟਾਂ ਤੱਕ ਚੱਲਨੇ ਬਸ। ਵੀਰ ਬੈਠੇ ਨੇ, 4-5 ਮਿੰਟ ਚੱਲਨੇ ਬਸ।
ਸਮਾਂ 5:15, ਫਗਵਾੜੇ ਪਹੁੰਚ ਗਏ ਆਪਾਂ।
ਫਿਰ 16 ਕਰ ਤੇ ਫਿਰ ਤਾਂ ਥੋੜਾ ਹੀ ਫਰਕ ਰਹੇ ਨਾ।
ਨਮਕ ਰੱਖੇਗੇ ਬੜਾ ਸਾੜ।
ਸਾਰੇ ਠੀਕ ਠਾਕ ਨੇ?
ਕਿੱਥੇ ਪਹੁੰਚ ਗਏ?
ਬਸ ਵਧੀਆ ਵਧੀਆ।
ਨਕੋਦਰ ਪਹੁੰਚ ਗਏ ਤੇ ਠੰਡੇ ਚੱਲ ਪਏ। ਬਸ ਵੀਰ। ਨਕੋਦਰ ਪਹੁੰਚ ਗਏ ਤੇ ਲਿਮਕਾ ਫੇਰ ਚੱਲ ਪਿਆ। ਦਰਿਆ ਤੇ ਪਹੁੰਚ ਗਏ ਆ। 6:30। ਟਾਈਮ 7 ਵੱਜ ਗਏ ਤੇ ਆਪਾਂ ਧਰਮਕੋਟ ਪਹੁੰਚ ਗਏ ਤੇ ਇੱਥੇ ਲੰਗਰ ਛਕਣ ਲੱਗੇ ਨੇ। ਕਈ ਵੀਰਾਂ ਨੇ ਛਕਣਾ ਤੇ ਆਪਾਂ ਤਾਂ ਨਹੀਂ ਛਕਣਾ, ਆਪਾਂ ਤਾਂ ਬੈਠੇ ਇੱਥੇ ਹੀ। ਭੁੱਖ ਤਾਂ ਹੈਗੀ ਨਹੀਂ ਗੀ, ਉਹਨਾਂ ਦੇ ਇੱਕ ਅੱਧਾ ਸੀ ਛਕਣਾ ਤੇ ਜਿੰਨਾ ਛਕਣਾ ਉਹ ਛਕਣ ਚੱਲੇ ਨੇ। ਆਪਾਂ ਬੈਠੇ ਆ ਇੱਥੇ, ਬਹਿਨੇ ਝੱਟ, ਹੁਣੇ ਆ ਜਾਣਗੇ ਲੰਗਰ ਛਕ ਕੇ। ਤੇ ਫਿਰੋਜ਼ਪੁਰ ਇੱਥੋਂ 60 ਕਿਲੋਮੀਟਰ ਰਹਿ ਗਿਆ। 7 ਵੱਜ ਗਏ ਤੇ 8, 8:30, 8, 8:15 ਪਹੁੰਚਾਂਗੇ, 8:30 ਹੋ ਹੀ ਜਾਣੇ ਘਰੇ ਪਹੁੰਚਦੇ ਪਹੁੰਚਦੇ। ਧਰਮਕੋਟ ਤੋਂ ਤੁਰ ਪਏ ਆ ਤੇ ਠੰਡ ਵਾਹਵਾ ਬਣ ਗਈ ਏ ਤੇ ਕੰਬਲ ਕੱਢ ਲਏ ਨੇ।
ਅੱਛੀ ਜਾ ਰਹੀ।
ਸਮਾਂ 7:45 ਤੇ ਪਹੁੰਚ ਗਏ ਜੀਰੇ। 37 ਕਿਲੋਮੀਟਰ ਰਹਿ ਗਿਆ ਫਿਰੋਜ਼ਪੁਰ ਤੇ ਆਪਾਂ ਪਹੁੰਚ ਜਾਂਗੇ 8:30 ਵਜੇ ਤੱਕ, ਪੌਣੇ ਘੰਟੇ 'ਚ ਪਹੁੰਚ ਜਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੱਪਲਾਂ ਬਿਲਕੁਲ ਇੱਧਰ ਕਰ ਪੁੱਤਰ।
ਸਤਿ ਸ੍ਰੀ ਅਕਾਲ। ਸਮਾਂ 8:30, ਆਪਾਂ ਪਹੁੰਚ ਗਏ ਪਿੰਡ ਤੇ ਇੱਥੇ ਵੀਡੀਓ ਦੀ ਸਮਾਪਤੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।